ਦੋਸਤੋ, ਜੈਵੀਰ ਵਛੇਰਾ ਚੈੱਕ ਕਰੋ ਤੁਸੀਂ ਤੇ ਬਾਈ ਖੜੇ, ਆਪਾਂ ਬਾਂਗ ਨਾਲ ਵੀ ਗੱਲ ਕਰਦੇ ਹਾਂ। ਧਾਲੀਵਾਲ ਸਟੱਡ ਫਾਰਮ ਤੋਂ ਆਏ ਨੇ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਆਪਣੇ ਸੁਣਾਓ।
ਬਾਈ, ਆਪਣਾ ਨਾਮ ਕੀ ਹੈ?
ਮੇਰਾ ਨਾਮ ਰਜਿੰਦਰਪਾਲ ਹੈ ਜੀ।
ਰਜਿੰਦਰਪਾਲ।
ਹਾਂਜੀ।
ਜੀ, ਕਿੰਨੇ ਜਾਨਵਰ ਲੈ ਕੇ ਆਏ ਹੋ ਬਾਈ?
ਆਪਾਂ ਪੰਜ ਜਾਨਵਰ ਲੈ ਕੇ ਆਂਦੇ ਜੀ।
ਪੰਜ ਜਾਨਵਰ।
ਹਾਂਜੀ।
ਤੇ ਉਹਨਾਂ ਦੇ ਵਿੱਚ ਇੱਕ ਵਛੇਰਾ ਡਿਸਪਲੇ ਕੀਤਾ।
ਡਿਸਪਲੇ ਕੀਤਾ।
ਜੀ, ਕੀ ਨਾਮ ਦੱਸਿਆ ਸੀ ਬਾਈ?
ਇਹਦਾ ਨਾਮ ਜੈਵੀਰ ਆ ਜੀ।
ਜੈਵੀਰ। ਤੇ ਜੇ ਆਪਾਂ ਬਾਈ ਜੈਵੀਰ ਦੀ ਡਿਟੇਲ ਦੀ ਗੱਲ ਕਰੀਏ?
ਇਹਦੀ ਜੀ ਮਾਂ ਹਾਫ ਸਿਸਟਰ ਆ ਸਮੁੰਦਰ ਦੀ ਸ- ਪਿਓ ਵਾਲੇ ਪਾਸੇ ਸਮੁੰਦਰ ਦੀ ਭੈਣ ਆ, ਮਿੰਟੂ ਵਾਲੇ ਸੂਰਜ ਘੋੜੇ ਦੀ ਆ।
ਜੀ। ਅੱਛਾ ਜੀ।
ਤੇ ਬਾਪ ਇਹਦਾ ਰੌਲੀ ਵਾਲਾ ਅਰਜਨ ਆ ਜੀ।
ਰੌਲੀ ਵਾਲਾ।
ਆਪਣੇ ਘਰੇ ਹੀ ਇਹ ਬਰੀਡ ਹੋਇਆ ਜੀ।
ਅੱਛਾ ਜੀ।
ਇਹਦੀ ਮਾਂ ਆਪਣੇ ਘਰੇ ਆ, ਨੁਕਰੀ ਘੋੜੀ ਆ ਤਰੇਹਠ ਇੰਚ ਦੀ।
ਨੁਕਰੀ ਘੋੜੀ ਆ, ਯਾਨੀ ਕਿ ਤੁਹਾਡੀ ਹੋਮ ਬਰੀਡ?
ਹੋਮ ਬਰੀਡ, ਇਹ ਆਪਣੇ ਘਰੇ ਬਰੀਡ ਹੋਇਆ।
ਜੀ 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 ਤੇ ਇਹਨੂੰ ਡਿਸਪਲੇ ਤੇ ਲਿਆਂਦਾ?
ਡਿਸਪਲੇ ਤੇ।
ਜੀ, ਤੇ ਇਹਦਾ ਕੱਦ ਕਿੰਨਾ ਬਾਈ?
ਇਹਦਾ ਜੀ ਹੁਣ ਬਾਸਠ ਪਲੱਸ ਆ ਜੀ।
ਬਾਹਠ ਇੰਚ?
ਬਾਹਠ ਪਲੱਸ ਆ।
ਬਾਹਠ ਪਲੱਸ ਆ।
ਹਾਂਜੀ।
ਜੀ, ਤੇ ਉਮਰ ਕਿੰਨੀ ਆ ਬਾਈ ਇਹਦੀ?
ਉਮਰ ਇਹਦੀ ਅਠਾਰਾਂ ਤੋਂ ਉੱਨੀ ਮਹੀਨਿਆਂ ਦੇ ਵਿੱਚ ਹੈ ਜੀ।
ਜੀ, ਜੇ ਅਠਾਰਾਂ ਤੋਂ ਉੱਨੀ ਮਹੀਨੇ। ਇਹ ਸਟੱਡ ਸਰਵਿਸ ਤਾਂ ਨਹੀਂ ਤੁਸੀਂ ਅਜੇ ਚਾਲੂ ਕੀਤੀ?
ਨਹੀਂ ਜੀ, ਸਟੱਡ ਸਰਵਿਸ ਅਜੇ ਪੰਜ ਛੇ ਮਹੀਨੇ ਰੁਕ ਕੇ ਸਟਾਰਟ ਕਰਾਂਗੇ।
ਰੋਕ ਕੇ ਕਰੋਗੇ?
ਹਾਂਜੀ ਬਾਈ ਜੀ।
ਜੀ, ਯਾਨੀ ਕਿ ਆਮ ਬੰਦਾ ਇੱਥੇ ਜੇ ਕਰ ਲੈਂਦੇ ਆ ਨਾ, ਜ਼ਿਆਦਾਤਰ ਕਾਲੇ ਵੀ ਹੁੰਦੇ ਆ।
ਹਾਂਜੀ, ਕਰ ਲੈਂਦੇ ਕਈ ਆਪਾਂ, ਪਰ ਨਹੀਂ ਜੀ।
ਜੀ ਜੀ ਤੇ ਜੇ ਬਾਈ ਆਪਾਂ ਵਛੇਰੇ ਦੀ ਖੂਬੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਬਾਈ ਕੋਈ ਛਿਪਕਾ ਛੁਪਕਾ?
ਸ਼ਿਪਕਾ ਨਾਮ ਮਾਤਰ ਹੈ ਜੀ।
ਜੀ।
ਥ- ਇੱਕ ਦੋ ਟੈਸ- ਅ, ਟੈਸਟੀਕਲਾਂ ਤੇ ਸਪੋਰਟ ਆ।
ਜੀ, ਜੀ।
ਇੱਕ ਦੋ ਕੰਨਾਂ 'ਚ ਆ।
ਜੀ, ਇੱਕ ਦੋ ਕੰਨਾਂ ਤੇ ਆ।
ਵੀ ਆਪਣਾ ਉਹ ਲੋਕਾਂ ਵਾਲਾ ਸਿਸਟਮ ਨਹੀਂ ਵੀ ਕਈ ਜਿਵੇਂ ਅੱਜ ਕੱਲ ਮਾਰਕੀਟ ਚੱਲ ਰਿਹਾ, ਕੋਈ ਕਢਵਾ ਦਿੰਦਾ। ਜੋ ਹੈ ਨੈਚੁਰਲ।
ਹਾਂ, ਉਹ ਜ਼ਿਆਦਾ ਕਢਵਾ ਦਿੰਦੇ ਆ।
ਕੋਈ ਇਹ 'ਚ ਛੇੜਖਾਨੀ ਕੁਛ ਨਹੀਂ। ਹਾਂਜੀ ਹਾਂਜੀ।
ਜੀ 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 ਕਈ ਰੰਗ ਰੁੰਗ ਜਿਹਾ ਵੀ ਮਾਰ ਮੂਰ ਲੈਂਦੇ ਆ।
ਹਾਂ, ਕਰ ਲੈਂਦੇ ਬਈ ਅੱਗੋਂ ਅੱਡ ਵੱਖ ਵੱਖ ਜਿੰਨੇ ਲੋ- ਜਿੰਨੇ ਲੋਕ ਉਹਨਾਂ ਸੋਚਾਂ।
ਮਤਲਬ ਤਰੀਕੇ ਉਨੇ ਹੀ ਆ, ਹਨਾ?
ਹਾਂਜੀ। ਉਨੇ ਹੀ, ਉਨੇ।
ਜੀ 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 ਜੀ।